ਮੈਂ ਹਰਵਿਲਾਸ ਵਾਸੀ ਖਮਾਚੋਂ ਦਾ ਰਹਿਣ ਵਾਲਾ ਹਾਂ। ਜੋ ਸਾਡੇ ਪਿੰਡ ਹਾਦਸਾ ਹੋਇਆ, ਇਹਦੇ ਲੜਕੇ ਦਾ ਨਾਮ ਰਵੀ ਕੁਮਾਰ ਸਨ ਬਲਕਾਰ ਸਿੰਘ ਸੀਗਾ ਜੀ।
ਕਿੰਨੀ ਕੁ ਉਮਰ ਸੀ ਉਹਦੀ?
ਉਮਰ ਸਤਾਈ ਅਠਾਈ ਸਾਲ ਦੇ ਲਗਭਗ ਸੀਗਾ ਜੀ, ਅਨਮੈਰਿਡ ਸੀਗਾ ਹਾਲੇ ਮੁੰਡਾ।
ਇਹ ਕਦੋਂ ਘਟਨਾ ਹੋਇਆ ਸੀ?
ਇਹ ਨੌਂ ਤਰੀਕ ਦਾ ਵਾਕਿਆ ਜੀ, ਸਾਢੇ ਕੁ ਅੱਠ ਦਾ।
ਕਿੰਨੇ ਭੈਣ ਭਰਾ ਭਾਜੀ?
ਇਹ ਦੋ ਭਰਾ ਤੇ ਦੋ ਭੈਣਾਂ ਜੀ।
ਹੁਣ ਮੌਤ ਹੋ ਗਈ ਉਹਨਾਂ ਦੀ?
ਮੌਤ ਕੱਲ ਹੋਈ ਜੀ ਇਹਨਾਂ ਦੀ।
ਹੁਣ ਕੀ ਦਰਜ ਕੀ ਕਰਾਇਆ ਕੋਈ?
ਹਾਲੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜ਼ਿਆਦਾ ਪਤਾ ਹੋਏਗਾ ਨਾ।
ਤੁਹਾਡੇ ਹਿਸਾਬ ਨਾਲ ਇਹ ਹਾਦਸਾ ਲੱਗਦਾ ਕਿ ਕੋਈ?
ਨਹੀਂ, ਹਾਦਸਾ ਤਾਂ ਨਹੀਂ ਲੱਗਦਾ ਹੈਗਾ ਜੀ।
ਕਿੱਥੇ ਲੱਗੀ ਸੱਟ ਦੀ?
ਉਹਦੀ ਬੈਕ ਸਾਈਡ ਤੇ ਹੈ ਜੀ।
ਸੌਰੀ ਤੇਰੇ।
ਹਾਂਜੀ ਹਾਂਜੀ।
ਟੱਕ ਦਾ ਨਿਸ਼ਾਨ ਆ ਕੋਈ?
ਟੱਕ ਦਾ ਜੀ।
ਟੱਕ ਦੇ।
ਯਾਨੀ ਕਿਸੇ ਨੂੰ ਕਿਸੇ ਨੇ ਮਾਰਿਆ ਹੋਣਾ?
ਹਾਂਜੀ, ਲੱਗਦਾ ਲੱਗਦਾ ਲੱਗਦਾ।
ਤੇਜ਼ ਹਥਿਆਰ ਨਾਲ।
ਇਹ ਮਾਮਲਾ ਜਿਹੜਾ ਆ ਨਾ ਜੀ, ਇਹ ਨੌਂ ਤਰੀਕ ਨੂੰ ਅਹ, ਜਿਹੜਾ ਇਹਦੇ ਉਧਰੋਂ ਆ ਰਿਹਾ ਸੀ ਪਿੰਡ ਵੱਲੋਂ, ਜੋ ਇਹਨਾਂ ਦੇ ਦੱਸਣ ਦੇ ਮੁਤਾਬਕ ਇਹਦੇ ਬ੍ਰਦਰ ਦੇ ਬਿਆਨਾਂ ਤੇ ਜਿਹੜਾ ਪਰਚਾ ਦਰਜ ਆਪਾਂ ਸੋਲਾਂ ਨੌਂ ਪੱਚੀ ਨੂੰ ਕਰ ਦਿੱਤਾ ਆ ਤੇ ਉਹਦੇ ਵਿੱਚ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ। ਜਿਹੜੀ ਨਵੀਂ ਹੈਗੀ ਉਹਦੀ ਧਾਰਾ ਹੈਗੀ ਆ ਬੀਐਨਐਸ ਦੀ ਇੱਕ ਸੌ ਨੌਂ ਜਿਮਨ ਤਿੰਨ ਜਿਮਨ ਪੰਜ ਬੀਐਨਐਸਐਸ ਤੇ ਵਾਧਾ ਜੁਰਮ ਜਿਹੜਾ ਆ ਉਹਦਾ ਕੱਲ ਜਿਹਦਾ ਐਕਸਪਾਇਰ ਹੋ ਗਿਆ ਤੇ ਇੱਕ ਸੌ ਤਿੰਨ ਬੀਐਨਐਸ ਦਾ ਕਰ ਦਿੱਤਾ ਆ। ਬਾਕੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਐਸਐਚਓ ਸਿਟੀ ਬੰਗਾ ਵੱਲੋਂ ਚੱਲ ਰਹੀ ਆ। ਬਾਕੀ ਪੂਰੀ ਡਿਸਟ੍ਰਿਕਟ ਦੇ ਵਿੱਚ ਸਾਰੇ ਸਾਡੇ ਆਫੀਸਰ ਸੀਆਈਏ ਵਾਲੇ ਪੂਰਾ ਇਹਦੀ ਕਰ ਰਹੇ ਆ ਤਹਿ ਤੱਕ ਕਿ ਇਹ ਕੀ ਮਾਮਲਾ ਆ, ਕਿੱਦਾਂ ਆ। ਬਾਕੀ ਜਿਹੜਾ ਇਹਦਾ ਪੋਸਟਮਾਰਟਮ ਕਰਵਾ ਕੇ ਜਿਹੜੀ ਅਹ, ਉਹਦੀ ਡੈੱਡ ਬੋਡੀ ਆ ਤੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਆ ਤੇ ਜੋ ਵੀ ਅਗਲੀ ਰਿਪੋਰਟ ਆਊਗੀ, ਬਾਕੀ ਇਨਵੈਸਟੀਗੇਸ਼ਨ ਆਊਗੀ, ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕਰ ਰਹੇ ਆ।
ਕਿੰਨੇ ਬੰਦੇ ਖਿਲਾਫ ਮਾਮਲਾ ਦਰਜ ਹੈ?
ਹਾਂਜੀ।
ਕਿੰਨੇ ਬੰਦੇ ਨੇ ਇਸ?
ਕਾਹਦੇ ਵਿੱਚ ਬੰਦੇ?
ਕਿੰਨੇ ਬੰਦੇ ਖਿਲਾਫ ਮਾਮਲਾ ਦਰਜ ਹੋਇਆ ਹੈ? ਨਾਮਜ਼ਦ ਕੀਤਾ ਕਿ ਬੰਦੇ?
ਨਹੀਂ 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 ਨਹੀਂ, ਇਹ ਇਹ ਨਾਮ ਨੂੰ ਵਿਅਕਤੀ ਮਤਲਬ ਦੇ ਖਿਲਾਫ ਕੀਤਾ। ਹਲੇ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿ ਮਾਮਲਾ ਇਹ ਕੀ ਆ, ਮਰਡਰ ਆ ਜਾਂ ਐਕਸੀਡੈਂਟ ਆ, ਕੀ ਮਾਮਲਾ ਆ, ਇਹ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ। ਬਾਕੀ ਪੋਸਟਮਾਰਟਮ ਕਰਾਤਾ, ਬਾਕੀ ਡਾਕਟਰਾਂ ਦੀਆਂ ਰਿਪੋਰਟ ਵੀ ਆਣੀ ਆ ਤੇ ਇਹਦਾ ਵਿਸਰਾ ਵੀ ਕਢਵਾਤਾ ਆ। ਜਿੱਦਾਂ ਉਹਦੀ ਰਿਪੋਰਟ ਆਊਗੀ ਜੇ ਇਨਵੈਸਟੀਗੇਸ਼ਨ ਜੋ ਵੀ ਚੀਜ਼ ਆਊਗੀ ਉਹ ਬਾਕੀ ਅਹ, ਪਤਾ ਲੱਗ ਜਾਊਗਾ ਜੀ।
ਵਿਜੇ ਬਾਬੂ ਜੀ, ਇੱਕ ਕੀ ਨਾਮ ਕੀ ਆ ਮੁੰਡੇ ਦਾ ਜਿਹਦੀ ਡੈਥ ਹੋਈ ਹੈ?
ਪਰਿਵਾਰ
ਜਿਹਦਾ ਹੀ ਡੈਥ ਹੋਈ ਆ ਉਹਦਾ ਨਾਮ ਹੈਗਾ ਰਵੀ ਤੇ ਉਹਦੇ ਅਹ, ਪਿਤਾ ਜੀ ਦਾ ਨਾਮ ਹੈਗਾ ਆ ਬਲਕਾਰ ਨਾਮ। ਇਹਨੇ ਪਿੰਡ ਖਮਾਚੋਂ ਖਮਾਚੋਂ ਆ।
ਵਿਜੇ ਬਾਬੂ ਜੀ, ਹੋਇਆ ਕਿੱਥੇ ਸੀਗਾ ਇਹ?
ਇਹ ਹੋਇਆ ਜੀ ਆਪਣਾ ਜਦੋਂ ਅਹ, ਅਹ, ਗੜਸ਼ੰਕਰ ਰੋਡ ਜਿਹੜਾ ਬੰਗਾ ਤੇ ਅਹ, ਜਿਹੜਾ ਖਮਾਚੋਂ ਤੋਂ ਜੀਐਨ ਜਿਹੜੇ ਅਹ, ਹਾਂ ਮਿਲ ਦੇ ਨਜ਼ਦੀਕ ਹੋਇਆ। ਹਾਂਜੀ, ਉੱਥੇ ਹੋਇਆ।
ਉਮਰ ਕਿੰਨੀ ਅੰਦਰ?
ਮੁੰਡੇ ਦੀ ਉਮਰ ਇਹਦੀ ਅਠਾਈ ਸਾਲ ਦੀ ਆ ਜੀ, ਇਹ ਇਹਦੀ ਅਠਾਈ ਸਾਲ ਦੀ ਏਜ ਆ।
ਮੁੰਡੇ ਨੇ ਪਹਿਲੇ ਕੋਈ ਬਿਆਨ ਦਿੱਤਾ ਸੀ ਜਦ ਜ਼ਖਮੀ ਸੀਗਾ?
ਨਹੀਂ, ਉਹ ਮਤਲਬ ਜਦੋਂ ਉਹਦੇ ਸੱਟ ਲੱਗੀ ਆ, ਉਹ ਜਿਹਦਾ ਕੋਮਾ ਚੱਲ ਗਿਆ ਤੇ ਸਾਡੇ ਇਨਵੈਸਟੀਗੇਸ਼ਨ ਅਫਸਰ ਮੌਕੇ ਤੇ ਜਾਂਦੇ ਰਹੇ ਆ ਤੇ ਡਾਕਟਰ ਸਾਹਿਬ ਨੇ ਉਹਨਾਂ ਦਾ ਜਿਹੜਾ ਅਨਫਿਟ ਹੀ ਲਿਖਿਆ ਸੀਗਾ, ਅਨਫਿਟ ਲਿਖਿਆ ਸੀਗਾ।
ਵਿਜੇ ਬਾਬੂ, ਜਿਹੜੀ ਐਫ ਆਈ ਆਰ ਕੀਤੀ ਗਈ ਹੈ ਕਿਹਦੇ ਬੇ- ਬਿਆਨਾਂ ਦੇ ਬਿਹਾਫ ਤੇ ਕੀਤੀ ਗਈ?
ਹਾਂ, ਉਹ ਉਹਦੇ ਜਿਹੜੇ ਬ੍ਰਦਰ ਦੇ ਬਿਆਨਾਂ ਤੇ ਹੋਈ ਆ। ਹਾਂ, ਉਹਦੇ ਬ੍ਰਦਰ ਜਿਹੜਾ ਉਹਦਾ ਭਰਾ ਆ।
ਕੀ ਉਹਨਾਂ ਨੇ ਕੋਈ ਦੱਸਿਆ ਸਸਪੈਕਟ ਕੋਈ ਬੰਦਾ ਹੈਗਾ ਵੀ ਕੋਈ ਸਸਪੈਕਟ?
ਨਹੀਂ, ਉਹਨਾਂ ਨੇ ਹਲੇ ਮਤਲਬ ਇਹ ਚੀਜ਼ ਕਲੀਅਰ ਨਹੀਂ ਕੋਈ ਗੱਲ ਹੋਈ। ਬਾਕੀ ਅਨ- ਜਿੱਦਾਂ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਹੀ ਪਤਾ ਲੱਗੂਗਾ ਸਾਰੀ ਗੱਲ ਦਾ। Thank you, thank you.
ਕੀ ਨਾਂ ਤੁਹਾਡਾ?
ਮੇਰਾ ਨਾਮ ਖੁਸ਼ੀ ਕੁਮਾਰ ਹੈ ਜੀ।
ਕੀ?
ਖੁਸ਼ੀ ਕੁਮਾਰ।
ਖੁਸ਼ੀ, ਅਹ ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਮੁਕੰਦਪੁਰ ਹੈ ਜੀ।
ਅਹ ਇਹ ਕੀ ਲੱਗਦਾ ਸੀਗਾ ਮੁੰਡਾ ਜਿਹੜਾ?
ਇਹ ਮੇਰਾ ਭਾਂਜਾ ਸੀ ਜੀ।
ਕੀ ਨਾਂ?
ਇਹਦਾ ਨਾਮ ਰਵੀ ਆ ਜੀ।
ਕੀ ਹਾਦਸਾ ਕੀ ਹੋਇਆ?
ਹਾਦਸਾ ਇਹ ਕੰਮ ਤੋਂ ਆ ਰਿਹਾ ਸੀ ਨਵੇਂ ਸ਼ਹਿਰ ਤੋਂ ਤੇ ਸਾਢੇ ਕੁ ਅੱਠ ਦਾ ਟਾਈਮ ਹੋਊਗਾ ਵੀ ਬਾਇਆ ਬੰਗਾ ਜਿੱਦਾਂ ਘੁੰਮ ਗਿਆ ਵੀ ਰੋਡ ਰੋਡ ਤੇ ਮੈਂ ਜਾਨਾ, ਪਿੰਡਾਂ ਵਿੱਚ ਵੀ ਡਰ ਹੁੰਦਾ ਰਾਤ ਨੂੰ। ਇਹ ਜੀਐਨ ਮਿਲ ਦੇ ਲਾਗੇ ਜਾ ਕੇ ਇੱਥੇ ਆਹ ਜਿਹੜੀ ਮਿੱਲ ਆ ਗੜਸ਼ੰਕਰ ਰੋਡ ਤੇ, ਉੱਥੇ ਜਾ ਕੇ ਇਹਨਾਂ ਹਾਦਸਾ ਹੋਇਆ। ਇਹ ਕਿਸੇ ਨੇ ਟੱਕ ਟੁੱਕ ਵਗੈਰਾ ਨੂੰ ਘੇਰ ਕੇ ਮਾਰੇ ਆ ਜੀ।
ਕਿਸੇ ਨਾਲ ਦੁਸ਼ਮਣੀ ਤੋਂ ਰੰਜਿਸ਼ ਸੀਗਾ ਪਹਿਲੇ ਤੋਂ?
ਉਸਨੇ ਰੰਜਿਤ ਦਾ ਜੀ ਇਹਦੇ ਬਾਰੇ ਮੈਨੂੰ ਨਹੀਂ ਪਤਾ ਨਹੀਂ ਨਾ, ਮੇਰੇ ਕਿਉਂ ਪਿੰਡ ਮੁਕੰਦਪੁਰ ਆ, ਉੱਦਾਂ ਆਉਂਦੇ ਜਾਂਦੇ ਮਿਲਦੇ ਆ, ਤਾਂ ਇਸ ਬਾਰੇ ਕੋਈ ਨਹੀਂ ਆਪਾਂ ਨੂੰ ਜਾਣਕਾਰੀ ਹੈ।
ਘਰ ਆਉਂਦਾ ਜਾਂਦਾ?
ਰੰਜਿਤ ਸੀਗਾ ਹੈ ਚੱਕਰ ਇਦਾਂ ਨਹੀਂ ਆ, ਰੰਜਿਤ ਦਾ ਹੀ ਹੈ ਸਾਰਾ।
ਮੁੰਡਾ ਚਾਲ ਚੱਲਣ ਕਿੱਦਾਂ ਸੀਗਾ, ਠੀਕ ਸੀਗਾ?
ਮੁੰਡਾ ਠੀਕ ਸੀਗਾ ਜੀ, ਕੰਮ ਕਾਰ ਕਰਦਾ ਸੀ ਆਪਣਾ।
ਇਹਦੇ ਟੱਕ ਕਿ- ਕਿੱਥੇ ਕੁ ਲੱਗੀ ਇਹਦੇ ਸੱਟ ਕਿੱਥੇ ਲੱਗੀ ਹੈ?
ਸਰ ਦੇ ਤੇ ਸਿਰ ਤੇ ਪਿੱਛੇ ਇੱਥੇ ਲੱਗੇ।
ਇੱਥੇ ਲੱਗੀ ਸਿਰ ਦੇ ਪਿਛਲੇ ਪਾਸੇ।
ਹਾਂਜੀ ਹਾਂਜੀ, ਇੱਥੇ ਤਿੰਨ ਟੱਕ
ਕਿੰਨੇ ਕੁ ਟੱਕ ਜਿਹੜੇ ਹੈਗੇ? ਤੇ ਇਹ ਦਾਖਲ ਕਿੱਥੇ ਰਿਹਾ ਇਹ?
ਤਾਂ ਹੀ।
ਤਾਂ ਕਿੰਨੇ ਦਿਨ?
ਹਾਂਜੀ, ਤਾਂ ਇਹ ਹਫਤਾ ਹੀ ਹੋ ਗਿਆ ਜੀ, ਪਿਛਲੇ ਸੋਮਵਾਰ ਦਾ ਦਾਖਲਾ, ਹਫਤਾ ਹੋ ਚੱਲਾ, ਹਾਂ, ਮੰਗਲਵਾਰ ਦਾ।
ਹੁਣ ਮੌਤ ਹੋ ਗਈ।
ਹਾਂਜੀ, ਕਾਰਵਾਈ ਕਰ ਰਹੀ ਹੈ ਪੁਲਿਸ।
ਹੁਣ ਪੁਲਿਸ ਕਾਰਵਾਈ ਕਰ ਰਹੀ ਹੈ।
ਹਾਂਜੀ,
ਹੁਣ ਪੋਸਟਮਾਰਟਮ ਹੋ ਗਿਆ, ਉਹਦਾ ਪੋਸਟਮਾਰਟਮ ਦਾ ਸੰਸਕਾਰ ਕਰਨਾ ਕਿ ਨਹੀਂ ਕਰਨਾ?
ਸੰਸਕਾਰ ਕੱਲ ਕਰਾਂਗੇ।